ਅੱਜ ਮਿਤੀ 25 ਦਿਨ ਸ਼ਨੀਵਾਰ ਨੂੰ ਡੀਐਸਪੀ ਦਫ਼ਤਰ ਫਿਲੌਰ ਵਿੱਚ ਡੀਐਸਪੀ ਸਰਦਾਰ ਸਰਵਣ ਸਿੰਘ ਬੱਲ ਜੀ ਦਾ ਅਤੇ ਐਸਐਚਓ ਥਾਣਾ ਫਿਲੌਰ ਸੰਜੀਵ ਕਪੂਰ ਅਤੇ ਐਸਐਚਓ ਬਿਲਗਾ ਰਾਕੇਸ਼ ਕੁਮਾਰ ਜੀ ਦਾ ਮਾਣ ਸਤਿਕਾਰ ਕੀਤਾ ਗਿਆ, ਜਿਸ ਵਿੱਚ ਤਜਿੰਦਰ ਕੁਮਾਰ ਜੀ, ਸੁਰਿੰਦਰ ਕੁਮਾਰ ਸੋਨੂ, ਫਿਲੌਰ ਪਿੰਡ ਬੇਗਮਪੁਰ ਦੇ ਸਰਪੰਚ ਹਰਕਮਲ ਸਿੰਘ ਜੀ, ਪਿੰਡ ਹਰੀਪੁਰ ਖਾਲਸਾ ਦੇ ਸਰਪੰਚ ਕੁਲਵਿੰਦਰ ਸਿੰਘ ਜੀ, ਕੁਲਵਿੰਦਰ ਸਿੰਘ ਸਾਬਕਾ ਸਰਪੰਚ ਕਲਿਆਣਪੁਰ, ਪਰਮਜੀਤ ਮੁਠੱਡਾ ਕਲਾਂ ਤੋਂ, ਸਤਨਾਮ ਲਾਲ ਸ਼ਾਮਾ ਮਠੱਡਾ ਕਲਾਂ ਤੋਂ, ਮੁਲਖਾ ਸਿੰਘ ਨੰਬਰਦਾਰ ਹਰੀਪੁਰ ਤੋਂ, ਪਿੰਡ ਸੰਗਤਪੁਰ ਸਰਪੰਚ ਤਰਸੇਮ ਸਿੰਘ ਜੀ, ਬਲਾਕ ਪ੍ਰਧਾਨ ਅਵਤਾਰ ਸਿੰਘ ਤਾਰੀ ਢੱਕ ਮਜਾਰਾ, ਪਰਮਜੀਤ ਸਿੰਘ ਸਰਪੰਚ ਕੰਗਰਾਈਆਂ ਜੀ ਅਤੇ ਹੋਰ ਸਭ ਅਹੁਦੇਦਾਰ ਸ਼ਾਮਿਲ ਰਹੇ। ਪੱਤਰਕਾਰ ਜਗਜੀਤ ਸਿੰਘ ਭੱਟੀ ਅਤੇ ਰਮਨ ਮਾਹੀ ਦੇ ਨਾਲ ਸੁਰਿੰਦਰ ਕੁਮਾਰ ਦੀ ਖਾਸ ਰਿਪੋਰਟ।
ਜਿਹੜੀਆਂ ਵੱਖ-ਵੱਖ ਜਥੇਬੰਦੀਆਂ, ਸਮਾਜਿਕ ਜਿਹੜੀਆਂ ਸ਼ਖਸੀਅਤਾਂ ਔਰ ਸਮਾਜਿਕ ਜਥੇਬੰਦੀਆਂ, ਉਹ ਜਿਹੜਾ ਤੁਹਾਡੀ ਜਿਹੜੀ ਪੂਰੀ ਜਿਹੜੀ ਫਿਲੌਰ ਸਬ ਡਿਵੀਜ਼ਨ ਦੀ ਜਿਹੜੀ ਕਾਰਗੁਜ਼ਾਰੀ ਹੈ ਜਿਹੜੀ ਫਿਲੌਰ ਪੁਲਿਸ ਦੀ, ਉਹ ਤੋਂ ਬਹੁਤ ਜ਼ਿਆਦਾ ਖੁਸ਼ ਆ ਔਰ ਵੱਖ-ਵੱਖ ਸੰਸਥਾਵਾਂ ਵੱਲੋਂ ਜਿਹੜਾ ਸਨਮਾਨ ਕੀਤਾ ਜਾ ਰਿਹਾ ਆਪਣੇ ਆਪਣੇ ਲੈਵਲ ਤੇ। ਔਰ ਕੀ ਤੁਸੀਂ ਪਬਲਿਕ ਨੂੰ ਅਪੀਲ ਕਰਨੀ ਚਾਹੁੰਦੇ ਆ ਵੀ ਹੋਰ ਇਸ ਕੰਮ ਦੇ ਵਿੱਚ ਵਧੀਆ ਤਰੀਕੇ ਨਾਲ ਤੁਸੀਂ ਕਰ ਸਕੋ?
ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਹਰਕਮਲਪ੍ਰੀਤ ਸਿੰਘ ਖਕਸੀ ਵੱਲੋਂ ਨਾ ਇੱਕ ਸਪੈਸ਼ਲੀ ਜਿਹੜੀ ਉਹ ਮੁਹਿੰਮ ਚਲਾਈ ਗਈ ਸੀ, ਮਾੜੇ ਅਨਸਰ ਤੇ ਨਸ਼ਾ ਵਿਰੁੱਧ। ਉਹਦੇ ਵਿੱਚ ਅਸੀਂ ਸਾਡੀ ਟੀਮ, ਤਿੰਨੇ ਐਸਐਚਓਜ਼, ਛੇ ਮੇਰੇ ਕੋਲ ਚੌਂਕੀਆਂ ਨੇ, ਅਸੀਂ ਉਹਦੇ ਵਿੱਚ ਪਹਿਲਾਂ ਨਾਕਾਬੰਦੀ ਕਰਦੇ ਹੈਗੇ ਆ। ਜਿਹੜੇ ਮਾੜੇ ਅਨਸਰ ਆ ਉਹਨਾਂ ਨੂੰ ਅਸੀਂ ਦੱਬਦੇ ਹੈਗੇ ਆ। ਟੂ ਵੀਲਰਸ ਵਗੈਰਾ ਦੇ ਜਿਹੜੇ ਚਲਾਨ ਜਿਹੜੇ ਉਹ ਵੱਧ ਤੋਂ ਵੱਧ ਅਸੀਂ ਇੰਪਾਊਂਡ ਕਰਦੇ ਆ। ਇਹਦੇ ਵਿੱਚ ਇਸ ਗੱਲ ਦਾ ਖਿਆਲ ਰੱਖਿਆ ਜਾਂਦਾ ਕਿ ਜਿਹੜੇ ਪਬਲਿਕ ਜਾਂ ਕੋਈ ਮਿਹਨਤਕਸ਼ ਲੋਕ ਜਿਹੜੇ ਸ਼ਾਮ ਨੂੰ ਜਾਂ ਸਵੇਰੇ ਆਉਂਦੇ ਨੇ, ਉਹਨਾਂ ਨੂੰ ਅਸੀਂ ਡਿਸਟਰਬ ਨਹੀਂ ਕਰਦੇ, ਉਹਨਾਂ ਤੇ ਕੋਈ ਮੋਟਰਸਾਈਕਲ ਵਗੈਰਾ ਨਹੀਂ ਬੰਦ ਕਰਦੇ। ਜਿਹੜੇ ਮਾੜੇ ਅਨਸਰ ਨੇ, ਤਿੰਨ ਤਿੰਨ ਜਾਣੇ ਜਾਂ ਵਿਦਆਊਟ ਡਾਕੂਮੈਂਟਸ ਨਸ਼ਈ ਟਾਈਪ ਬੰਦੇ ਹੈਗੇ ਆ, ਇਹਨਾਂ ਨੂੰ ਅਸੀਂ ਸਨੱਪ ਕਰਦੇ ਹੈਗੇ ਆ। ਅੱਜ ਤੁਸੀਂ ਸਾਡੇ ਕੋਲ ਇੱਥੇ ਆਏ ਜੇ ਸਾਰੇ ਸ਼ਖਸੀਅਤ, ਪ੍ਰੈਸ ਭਾਈਚਾਰਾ ਬਿਲਗੇ ਤੋਂ, ਪਲੱਸ ਪਿੰਡਾਂ ਦੇ ਸਰਪੰਚ, ਨੰਬਰਦਾਰ, ਮੈਂ ਸਾਰਿਆਂ ਨੂੰ ਇੱਥੇ ਆਉਣ ਤੇ ਜੀ ਆਇਆਂ ਕਹਿੰਦਾ। ਤੁਸੀਂ ਸਾਨੂੰ, ਮੈਨੂੰ ਤੇ ਮੇਰੀ ਟੀਮ ਨੂੰ ਐਪਰੀਸ਼ੀਏਟ ਕੀਤਾ ਹੈਗਾ ਵੀ ਲਾਅ ਐਂਡ ਆਰਡਰ ਦੇ ਵਿੱਚ ਜਿਹੜੀਆਂ ਕਿ ਅੱਗੇ ਚੋਰੀ ਦੀਆਂ, ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਕਾਫੀ ਹੁੰਦੀਆਂ ਸੀ, ਉਹ ਹੁਣ ਜਿਹੜੀਆਂ ਉਹ ਨਾ ਦੇ ਬਰਾਬਰ ਰਹਿ ਗਈਆਂ ਨੇ। ਨਸ਼ੇ ਤੇ ਵੀ ਅਸੀਂ ਜਿਹੜਾ ਤੁਸੀਂ ਕੰਟਰੋਲ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਕੀਤਾ ਹੈਗਾ, ਉਹਦੇ ਵਾਸਤੇ ਤੁਸੀਂ ਸਾਡੇ ਆਏ ਹੋ ਅੱਜ ਸਾਨੂੰ ਸਨਮਾਨ ਦੇਣ। ਤੇ ਅਸੀਂ ਹਮੇਸ਼ਾ ਹੀ ਇਸ ਗੱਲ ਨੂੰ ਰੱਖਾਂਗੇ ਕਿ ਜੇ ਤੁਸੀਂ ਸਾਡੇ ਤੇ ਭਰੋਸਾ ਜਤਾਇਆ, ਮੇਰੇ ਵੱਲੋਂ ਤੇ ਮੇਰੀ ਟੀਮ ਵੱਲੋਂ ਹਮੇਸ਼ਾ ਹੀ ਤੁਹਾਨੂੰ ਇਦਾਂ ਹੀ ਭਰੋਸੇ ਵਿੱਚ ਤੁਹਾਡਾ ਜਿਹੜਾ ਵਾ ਉਹ ਤੋੜਿਆ ਨਹੀਂ ਜਾਵੇਗਾ ਤੇ ਅਸੀਂ ਵੱਧ ਤੋਂ ਵੱਧ ਮਿਹਨਤ ਕਰਕੇ ਮਾੜੇ ਅਨਸਰਾਂ ਦੇ ਬਰਖਲਾਫ ਜਿਹੜੀ ਆ ਉਹ ਕਾਰਵਾਈ ਕਰਾਂਗੇ।
ਸਰਪੰਚ ਸਾਹਿਬ, ਜਿਵੇਂ ਕਿ ਦੇਖਿਆ ਗਿਆ ਅੱਜ ਫਿਲੌਰ ਡੀਐਸਪੀ ਆਫਿਸ ਵਿਖੇ ਵੱਖ-ਵੱਖ ਪਿੰਡਾਂ ਤੋਂ ਪੰਚਾਇਤਾਂ ਆਈਆਂ ਡੀਐਸਪੀ ਸਾਹਿਬ ਦਾ ਸਨਮਾਨ ਕਰਨ, ਕੀ ਹੈ ਸਾਰਾ ਕਾਰਜ?
ਅੱਜ ਅਸੀਂ ਵੱਖ-ਵੱਖ ਪਿੰਡਾਂ ਤੋਂ ਸਾਡੇ ਸਰਪੰਚ ਸਾਹਿਬਾਨ, ਬਲਾਕ ਪ੍ਰਧਾਨ, ਲੰਬੜਦਾਰ ਸਾਹਿਬਾਨ ਵੱਖ-ਵੱਖ ਪਿੰਡਾਂ ਤੋਂ ਸਾਰੇ ਇੱਥੇ ਪਹੁੰਚੇ ਹਨ, ਕਿਉਂਕਿ ਸਾਡੇ ਜਿਹੜੇ ਡੀਐਸਪੀ ਸਾਹਿਬ ਆ ਹਰਮਨ ਸਿੰਘ ਬੱਲ ਜੀ, ਉਹ ਇਲਾਕੇ 'ਚ ਬਹੁਤ ਵਧੀਆ ਕੰਮ ਕਰ ਰਹੇ ਆ। ਜਿੱਦਣ ਦੇ ਵੀ ਆਏ ਆ, ਇਲਾਕੇ 'ਚ ਠੱਲ ਪਾਈ ਆ। ਨਾਕੇ ਲੱਗਦੇ ਆ, ਕਿਉਂਕਿ ਚਲੋ ਕਈਆਂ ਨੂੰ ਚੰਗੇ ਵੀ ਨਹੀਂ ਲੱਗਦੇ, ਪਰ ਨਾਕੇ ਜ਼ਰੂਰੀ ਆ, ਕਿਉਂਕਿ ਵਾਰਦਾਤਾਂ ਇੰਨੀਆਂ ਹੋ ਰਹੀਆਂ ਸੀ। ਹੁਣ ਬਹੁਤ ਜ਼ਿਆਦਾ ਸਕੂਨ ਆ ਇਲਾਕੇ 'ਚ, ਕੋਈ ਇਦਾਂ ਦੀ ਵਾਰਦਾਤ ਨਹੀਂ ਉਦੋਂ ਦੀ ਹੋਈ ਜਿੱਦਣ ਦੇ ਡਿਪਟੀ ਸਾਹਿਬ ਇੱਥੇ ਆਏ ਆ।
ਉਹ ਮੱਲਾ ਅੰਦਰ ਰਜਿਸਟਰ ਹੋ ਗਿਆ ਜੀ, ਉੱਥੇ ਆਪਾਂ ਬੁਲਾਇਆ ਸਨਮਾਨ ਕਰਨਾ ਉਹਨਾਂ ਨੂੰ।
ਫਿਰ ਸਾਡੇ ਬਿਲਗੇ ਤੋਂ ਐਸਐਚਓ ਸਾਹਿਬ ਰਕੇਸ਼ ਜੀ ਤੇ ਫਿਲੌਰ ਤੋਂ ਸੰਜੀਵ ਕਪੂਰ ਜੀ, ਉਹ ਵੀ ਬਹੁਤ ਵਧੀਆ ਆਪਣੀਆਂ ਸੇਵਾਵਾਂ ਨਿਭਾ ਰਹੇ ਆ। ਅਸੀਂ ਬਹੁਤ ਖੁਸ਼ ਹਾਂ ਉਹਨਾਂ ਤੋਂ। ਇਸ ਕਰਕੇ ਅੱਜ ਸਾਰੇ ਸਰਪੰਚ, ਲੰਬੜਦਾਰ, ਬਲਾਕ ਪ੍ਰਧਾਨ ਮਿਲਣ ਆਏ ਸੀ।
ਤੁਹਾਨੂੰ ਡੀਐਸਪੀ ਸਾਹਿਬ ਨੇ ਕੀ ਹੋਰ ਭਰੋਸਾ ਦਵਾਇਆ ਵੇ?
ਉਹਨੇ ਸਾਨੂੰ ਭਰੋਸਾ ਦਵਾਇਆ ਵੀ ਪਹਿਲੀ ਗੱਲ ਤਾਂ ਬਹੁਤ ਪਹਿਲਾਂ ਹੀ ਬਹੁਤ ਉਹਨੇ ਸ਼ਿਕੰਜਾ ਕੱਸਿਆ ਆ ਵੀ ਕੋਈ ਮੋਟਰਸਾਈਕਲ ਜਾਂ ਮਾੜਾ ਅਨਸਰ ਨਸ਼ਿਆਂ ਤੋਂ ਕੋਈ ਵੀ, ਪਹਿਲਾਂ ਹੀ ਬਹੁਤ ਠੱਲ ਪਈ ਆ। ਵੀ ਗਾਂਹ ਵੀ ਅਸੀਂ ਵਿਸ਼ਵਾਸ ਦਵਾਉਂਦੇ, ਡਿਪਟੀ ਸਾਹਿਬ ਕਹਿੰਦੇ ਵੀ ਕੋਈ ਵੀ ਇਲਾਕੇ 'ਚ ਮਾੜੀ ਵਾਰਦਾਤ ਨਹੀਂ ਹੋਊਗੀ, ਕੋਈ ਨਸ਼ੇ ਵਾਲਾ ਨਹੀਂ ਹੋਊਗਾ, ਜਿਹੜਾ ਵੀ ਉਹ ਫੜਾਂਗੇ। ਬਾਕੀ ਉਹਨੇ ਪੰਚਾਇਤਾਂ ਨੂੰ ਕਿਹਾ ਵੀ ਜੇ ਤੁਹਾਡੇ ਪਿੰਡਾਂ 'ਚ ਕੋਈ ਮਾੜੇ ਅਨਸਰ ਆ, ਉਹ ਸਾਨੂੰ ਦੱਸੋ, ਅਸੀਂ ਉਸੇ ਟਾਈਮ ਉਹਨਾਂ ਤੇ ਕਾਰਵਾਈ ਕਰਾਂਗੇ।
ਜਿਵੇਂ ਕਿ ਨਵੀਆਂ ਪੰਚਾਇਤਾਂ ਬਣੀਆਂ, ਕਿਹੋ ਜਿਹਾ ਪਬਲਿਕ ਦਾ ਸਹਿਯੋਗ ਹੈ ਭਾਜੀ ਪਿੰਡਾਂ ਵਿੱਚ?
ਕੋਈ ਜੀ, ਸਾਡੀਆਂ ਨਵੀਆਂ ਪੰਚਾਇਤਾਂ ਹੁਣ ਬਣੀਆਂ ਜਿਹੜੀਆਂ ਆਮ ਆਦਮੀ ਪਾਰਟੀ ਦੇ ਬਣੇ ਆ, ਤੋਂ ਪਹਿਲੀ ਵਾਰੀ ਸਰਪੰਚ ਬਣੇ ਆ, ਬਹੁਤ ਲੋਕਾਂ ਦਾ ਸਹਿਯੋਗ ਆ ਔਰ ਸਾਡੇ ਸਰਪੰਚ ਵੀ ਬਹੁਤ ਸਹਿਯੋਗ ਦੇ ਰਹੇ ਆ। ਸਾਡੇ ਪ੍ਰਿੰਸੀਪਲ ਸਾਹਿਬ ਬਹੁਤ ਸਾਥ ਦੇ ਰਹੇ ਆ ਸਾਡਾ, ਹਰ ਕੰਮ 'ਚ ਸਾਡਾ ਸਾਥ ਦਿੰਦੇ ਆ। ਉਹ ਕਹਿੰਦੇ ਖੁੱਲ੍ਹ ਕੇ ਤੁਹਾਨੂੰ ਗ੍ਰਾਂਟਾਂ ਮਿਲਣਗੀਆਂ, ਕੰਮ ਕਰੋ ਦੱਬ ਕੇ।
ਠੀਕ ਹੈ ਜੀ। ਦੇਖੋ ਸਰਪੰਚ ਸਾਹਿਬ, ਅੱਜ ਡੀਐਸਪੀ ਆਫਿਸ ਦੇ ਅਫਸਰਾਂ ਨੂੰ ਸਨਮਾਨ ਕਰਨ ਆਏ ਹੋ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਵੈਸੇ ਤਾਂ ਹਰਕਮਲ ਭਾਜੀ ਨੇ ਸਾਰਾ ਕੁਝ ਦੱਸ ਦਿੱਤਾ, ਮੈਂ ਉਸੇ ਗੱਲ ਨੂੰ ਫੋਲੋ ਕਰਦਾ ਹੋਇਆ ਦੱਸਦਾ ਵੀ ਮਤਲਬ ਸਾਡੇ ਡੀਐਸਪੀ ਸਾਹਿਬ ਬਹੁਤ ਹੀ ਵਧੀਆ ਇਮਾਨਦਾਰੀ ਨਾਲ ਸਾਰਾ ਆਪਣਾ ਕੰਮ ਨਿਭਾ ਰਹੇ ਆ ਤੇ ਸਾਡੇ ਐਸਐਚਓ ਸਾਹਿਬਾਨ ਬਿਲਗਾ ਦੇ ਔਰ ਫਿਲੌਰ ਦੇ, ਉਹ ਵੀ ਬਹੁਤ ਵਧੀਆ, ਇਹਨਾਂ ਦੇ ਯਤਨਾਂ ਸਦਕਾ ਮਤਲਬ ਕਾਫੀ ਕ੍ਰਾਈਮ ਨੂੰ ਠੱਲ੍ਹ ਪਈ ਆ। ਤੇ ਅੱਗੇ ਤੋਂ ਵੀ ਅਸੀਂ ਇਹ ਆਸ਼ਾ ਕਰਦੇ ਹਾਂ ਕਿ ਵੀ ਸਾਡੇ ਜਿਹੜੇ ਕਿ ਅਫਸਰ ਸਾਹਿਬਾਨ ਆ, ਵਧੀਆ ਤਰੀਕੇ ਨਾਲ ਇਸ ਤਰ੍ਹਾਂ ਸਾਡਾ ਕੋਆਪਰੇਟ ਕਰਨਗੇ। ਅਸੀਂ ਵੀ ਸਾਰੀਆਂ ਪੰਚਾਇਤਾਂ ਸਰਪੰਚ ਸਾਹਿਬਾਨ ਉਹ ਵੀ ਸਾਰੇ ਅਸੀਂ ਇਹਨਾਂ ਦਾ ਬਹੁਤ ਵਧੀਆ ਤਰੀਕੇ ਨਾਲ ਕੋਆਪਰੇਟ ਕਰਾਂਗੇ।
ਲੰਬੜਦਾਰ ਸਾਹਿਬ, ਅੱਜ ਤੁਸੀਂ ਡੀਐਸਪੀ ਆਫਿਸ ਵਿਖੇ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਕਰੀਬਨ ਇਹੀ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਪਿੰਡਾਂ ਦੇ ਵਿੱਚ ਅੱਗੇ ਲੁੱਟਾਂ ਖੋਹਾਂ ਬਹੁਤ ਹੁੰਦੀਆਂ ਸੀ ਜਾਂ ਪਿੰਡਾਂ ਦੇ ਵਿੱਚ ਚੋਰੀਆਂ ਹੁੰਦੀਆਂ ਸੀ ਜਾਂ ਨਸ਼ੇ ਦਾ ਬਹੁਤ ਜ਼ਿਆਦਾ ਪ੍ਰਸਾਰ ਵਿਸਰ ਗਿਆ ਸੀ, ਉਹ ਜਦੋਂ ਤੋਂ ਇਹ ਸਾਡੇ ਡੀਐਸਪੀ ਸਾਹਿਬ ਆਏ ਨੇ, ਬੱਲ ਸਾਹਿਬ, ਇਹਨਾਂ ਨੇ ਬਹੁਤ ਠੱਲ ਪਾਈ ਆ ਤੇ ਇਹਨਾਂ ਨੇ ਗਾਂਹ ਤੋਂ ਵਿਸ਼ਵਾਸ ਵੀ ਦਿੱਤਾ। ਅਸੀਂ ਇਹਨਾਂ ਦਾ ਧੰਨਵਾਦ ਕਰਨ ਆਏ ਆ, ਇਹਨਾਂ ਦਾ ਸ਼ੁਕਰੀਆ ਕਰਨ ਆਏ ਆ ਵੀ ਤੁਸੀਂ ਹੋਰ ਵੀ ਜੇ ਇਹਨਾਂ ਨਾਲ ਦੇਖ ਕੇ ਬਾਕੀ ਵੀ ਜਿਹੜੇ ਅਫਸਰ ਆ ਉਹ ਇੱਦਾਂ ਕਰਨ ਤੇ ਸਾਡੇ ਇਹ ਏਰੀਏ ਦੇ ਵਿੱਚ ਜਰਾ ਠੱਲ ਪਈ ਰਵੇ ਤੇ ਜਿਹੜੇ ਆ ਚੋਰੀਆਂ, ਠੱਗੀਆਂ ਤੇ ਲੁੱਟਾਂ ਖੋਹਾਂ ਹੁੰਦੀਆਂ ਇਹ ਘੱਟ ਹੋਣ ਤੇ ਥੋੜ੍ਹਾ ਜਿਹਾ ਸ਼ਾਂਤੀ ਬਣੀ ਰਵੇ ਇਲਾਕੇ ਦੇ ਵਿੱਚ।
ਅੱਜ ਤੁਹਾਡੇ ਵੱਲੋਂ ਦੋ ਐਸਐਚਓ ਤੇ ਡੀਐਸਪੀ ਸਾਹਿਬ ਨੂੰ ਸਨਮਾਨ ਕੀਤਾ ਗਿਆ, ਉਸ ਬਾਰੇ ਕੀ ਕਹਿਣਾ ਚਾਹੁੰਦੇ?
ਉਹਨਾਂ ਦੇ ਬਾਰੇ ਵੀ ਇਹੀ ਹੈ ਕਿ ਉਹਨਾਂ ਦੀ ਇਹ ਟੀਮ ਆ, ਟੀਮ ਸਾਰੀ ਵਧੀਆ ਕੰਮ ਕਰ ਰਹੀ ਆ ਇਹ ਬਿਲਗੇ ਵਾਲੇ ਵੀ ਟੀਮ ਜਿਹੜੀ ਆ, ਬਿਲਗੇ ਵਾਲੇ ਥਾਣੇ ਵਾਲੇ, ਉਹ ਵੀ ਵਧੀਆ ਕੰਮ ਕਰ ਰਹੇ ਆ, ਫਿਲੌਰ ਵਾਲੇ ਵੀ ਵਧੀਆ ਕਰ ਰਹੇ ਆ, ਗ੍ਰਾਮ ਵਾਲੇ ਵੀ ਵਧੀਆ ਕਰ ਰਹੇ ਆ। ਇਹ ਇਹਨਾਂ ਦਾ ਸਦਕਾ ਆ, ਬਲ ਸਾਹਿਬ ਦਾ ਸਦਕਾ ਆ ਜਿਹੜਾ ਇਹ ਕੰਮ ਹੋ ਰਿਹਾ। ਇਹ ਸਾਰੇ ਏਰੀਏ ਦੇ ਵਿੱਚ, ਸਾਡੇ ਆ ਪੂਰੀ ਕੰਸਟੀਚੁਐਂਸੀ ਦੇ ਵਿੱਚ ਇਹ ਬਹੁਤ ਠੱਲ ਪਈ ਹੋਈ ਆ ਤੇ ਇਹਦੇ ਠੱਲ ਪਈ ਰਵੇ। ਅਸੀਂ ਤਾਂ ਕਹਿੰਦੇ ਵੀ ਗਾਹਾਂ ਤੋਂ ਗਾਹਾਂ ਜਿਹੜੇ ਅਫਸਰ ਹੋਰ ਵੀ ਹੋਣ, ਉਹਨਾਂ ਨਾਲ ਦੇਖ ਕੇ ਇਹ ਇਸ ਲਾਈਨ ਤੇ ਚੱਲਣ, ਵਧੀਆ ਕੰਮ ਕਰਨ ਤੇ ਲੋਕੀ ਵੀ ਖੁਸ਼ ਰਹਿਣ ਤੇ ਲੋਕੀ ਇਹਨਾਂ ਦਾ ਧੰਨਵਾਦ ਵੀ ਕਰਦੇ ਰਹਿਣ।